ਦੇ ਜਿਹੜੇ ਐਮਸੀ ਜਿੱਤੇ ਨੇ, ਉਹਨਾਂ ਨੂੰ ਧਮਕਾ ਕੇ ਜਾਂ ਉਹਨਾਂ ਨੂੰ ਕੁਝ ਪੈਸਿਆਂ ਦੀ ਅਮ, ਪੇਸ਼ਕਸ਼ ਕਰਕੇ ਜਿਹੜੀ ਉਹਨਾਂ ਨੂੰ ਤੋੜ ਭੰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਲਕੁਲ, ਇਹ ਇੱਕ ਗਾਇਕ ਨੇ, ਕੋਈ ਤੀਰਥ ਸਿੰਘ ਹੈਗੇ ਨੇ, ਪ੍ਰਵੀਨ ਭੰਡਾਰੀ ਹੈ। ਤੱਕ ਕੱਲ ਇਲੈਕਸ਼ਨ ਹੋ ਰਿਹਾ।
ਹਾਂਜੀ, ਐਸਐਚਓ ਰਕੇਸ਼ ਕੁਮਾਰ ਬਿਲਗਾ ਜੀ, ਸਾਡੇ ਕੋਲ ਮਾਮਲਾ ਆਇਆ ਕਿ ਜਿਹੜੇ ਨਗਰ ਪੰਚਾਇਤ ਬਿਲਗਾ ਦੇ ਨਵੇਂ ਚੁਣੇ ਐਮਸੀ ਆ, ਉਹਨਾਂ ਨੂੰ ਧਮਕਾਉਣ ਅਤੇ ਖਰੀਦੋ ਫਰੋਖਤ ਕਰਨ ਦੀ ਗੱਲ ਸਾਹਮਣੇ ਆਈ ਆ। ਤੁਹਾਡੇ ਕੋਲ ਲਿਖਤੀ ਦਰਖਾਸਤ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਨੂੰ ਇੱਕ ਪੁਲਿਸ ਸਟੇਸ਼ਨ 'ਚ ਅੱਜ ਗੁਰਨਾਮ ਸਿੰਘ ਜੱਖੂ ਜਿਹੜੇ ਹੈਗੇ ਨੇ, ਨਿਊ ਨਿਯੁਕਤ ਹੋਏ ਨੇ ਐਮਸੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਇੱਥੇ ਕਸਬੇ ਦੇ ਹੀ ਤਿੰਨ ਵਿਅਕਤੀਆਂ ਤੇ ਕਿ ਜਿਹੜੇ ਉਹਨਾਂ ਦੀ ਪਾਰਟੀ ਦੇ ਜਿਹੜੇ ਐਮਸੀ ਜਿੱਤੇ ਨੇ, ਉਹਨਾਂ ਨੂੰ ਧਮਕਾ ਕੇ ਜਾਂ ਉਹਨਾਂ ਨੂੰ ਕੁਝ ਪੈਸਿਆਂ ਦੀ ਅਮ, ਪੇਸ਼ਕਸ਼ ਕਰਕੇ ਜਿਹੜੀ ਉਹਨਾਂ ਨੂੰ ਤੋੜ ਭੰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਜੀ, ਜੀ।
ਇਹਦੇ ਸੰਬੰਧੀ ਅਸੀਂ ਜਿਹੜੀ ਹੈ ਬੜੀ ਇਹਦੀ ਡੂੰਘਾਈ ਨਾਲ ਪੜਤਾਲ ਲਗਾਈ ਕਰ ਰਹੇ ਹਾਂ, ਕਿਉਂਕਿ ਜੋ ਇਹਨਾਂ ਵੱਲੋਂ ਆਰੋਪ ਲਗਾਏ ਗਏ ਹੈ, ਉਹਨਾਂ ਨੂੰ ਅਸੀਂ ਅਮ, ਆਪਣੀ ਮੈਰਿਟ ਤੇ ਤਫਤੀਸ਼ ਦੌਰਾਨ ਜਾ ਰਹੇ ਸਭਾ ਮਿਸਲ ਤੇ।
ਜੀ, ਹਾਂਜੀ, ਜੀ।
ਅਗਰ ਕੋਈ ਮਤਲਬ ਸਾਨੂੰ ਇਦਾਂ ਦਾ ਉਹਨਾਂ ਦੇ ਖਿਲਾਫ ਕੋਈ ਐਲੀਗੇਸ਼ਨ ਸਬੂਤ ਸਾਬਤ ਹੋ ਜਾਂਦਾ, ਤਾਂ ਅਸੀਂ ਜੋ ਵੀ ਬਣਦੀ ਲੀਗਲ ਐਕਸ਼ਨ ਕਾਰਵਾਈ, ਇਹ ਸੀਨੀਅਰ ਅਫਸਰਾਂ ਦੀ ਨੌਲੇਜ ਲਿਆਂਦਾ ਗਿਆ ਤੇ ਉਹਨਾਂ ਦੀ ਨੌਲੇਜ ਲਿਆ ਕੇ ਬਣਦੀ ਕਾਰਵਾਈ ਢੁਕਵੀਂ ਕੀਤੀ ਜਾਏਗੀ।
ਹਾਂਜੀ, ਰਕੇਸ਼ ਕੁਮਾਰ ਜੀ, ਸਾਡੇ ਸਰੋਤਿਆਂ ਨੂੰ ਦੱਸੋਗੇ ਕਿ ਇਹ ਜਿਹੜੇ ਵਿਅਕਤੀਆਂ ਤੇ ਇਹ ਦੋਸ਼ ਹੈ, ਇਹ ਇਹਨਾਂ ਦਾ ਨਾਂ ਦੱਸਣਾ ਚਾਹੋਗੇ?
ਹਾਂਜੀ, ਬਿਲਕੁਲ, ਇਹ ਇੱਕ ਗਾਇਕ ਨੇ, ਬਲਰਾਜ ਸਿੰਘ ਨੇ, ਉਹ ਬਿਲਗੇ ਦਾ ਹੈਗਾ ਹੈ।
ਅੱਛਾ ਜੀ।
ਤੇ ਕੋਈ ਤੀਰਥ ਸਿੰਘ ਹੈਗੇ ਨੇ ਤੇ ਤੀਜੇ ਕੋ ਪ੍ਰਵੀਨ ਭੰਡਾਰੀ ਹੈ।
ਜੀ, ਠੀਕ ਹੈ।
ਇਹਨਾਂ
ਤੇ ਹੁਣ ਤੱਕ ਤੁਸੀਂ ਇਹਨਾਂ ਵਿਅਕਤੀਆਂ ਤੱਕ ਪਹੁੰਚ ਕੀਤੀ ਹੈ?
ਬਿਲਕੁਲ, ਇਹਨਾਂ ਨਾਲ ਕਰ ਰਹੇ ਸੀ ਪਹੁੰਚ, ਇਹਨਾਂ ਨਾਲ ਟੱਚ ਹੋਏ ਹਾਂ ਅਸੀਂ।
ਜੀ, ਠੀਕ ਹੈ।
ਇਹਨਾਂ ਦਾ ਵੀ ਪੱਖ ਸੁਣਾਂਗੇ ਕਿ ਆਪਣੇ ਪੱਖ 'ਚ ਕੀ ਕਹਿੰਦੇ ਨੇ। ਬਾਕੀ ਜੋ ਵੀ ਸਾਨੂੰ ਅਹ, ਦਰਿਆਫਤ ਦੌਰਾਨ ਸਹੀ ਪਾਇਆ ਗਿਆ, ਜੋ ਜੋ ਹ- ਤੱਥ ਪਾਏਗਾ, ਉਹ ਬਣਦੀ ਢੁਕਵੀਂ ਕਾਰਵਾਈ ਕੀਤੀ ਜਾਏਗੀ।
ਇਹ ਤੁਹਾਡੇ ਕੋਲ ਦਰਖਾਸਤ ਕਦੋਂ ਪਹੁੰਚੀ ਹੈ ਜੀ?
ਅੱਜ ਹੀ ਮੈਨੂੰ ਮਸੂਲ ਹੋਈ ਸੀ ਪੁਲਿਸ।
ਅੱਜ ਕਿੰਨੇ ਕੁ ਵਜੇ ਮਿਲੀ ਤੁਹਾਨੂੰ?
ਕੋਈ ਦੁਪਹਿਰ ਦਾ ਟਾਈਮ ਸੀ। ਉਹਦੇ ਬਾਅਦ ਨਾਲ ਹੀ ਅਸੀਂ ਤੁਰੰਤ ਇਹਦੀ ਜਿਹੜੀ ਹੈ ਸੀਨੀਅਰ ਅਫਸਰ ਦੇ ਧਿਆਨ 'ਚ ਲਿਆ ਕੇ ਇਹਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਤੁਹਾਡੇ ਦੇਖਣ 'ਚ ਮਾਮਲਾ ਜਿਹੜਾ ਆ, ਇਹ ਕਦੋਂ ਤੱਕ ਸੋਲਵ ਕਰ ਲਓਗੇ ਤੁਸੀਂ?
ਬਿਲਕੁਲ, ਇਹ ਸੋਲਵ ਜੀ ਅੱਜ ਰਾਤ ਤੱਕ, ਕੱਲ ਇਲੈਕਸ਼ਨ ਹੋ ਰਿਹਾ।
ਹਾਂਜੀ,
ਬਿਲਕੁਲ ਅਸੀਂ ਇਹਦੇ ਦੁਆਲੇ ਹੋਏ ਹਾਂ ਜੀ, ਬਾਕੀ ਸਾਰੇ ਕੰਮ ਅਸੀਂ।
ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹਦੀ ਤਫਤੀਸ਼ ਜਾਂ ਕੋਈ ਗੱਲ ਸਾਹਮਣੇ ਆ ਜਾਊ ਜਾਂ ਇਹਨੂੰ ਸਮਾਂ ਲੱਗੂ?
ਦੇਖੋ ਜੀ, ਇਹ ਸਾਰੇ ਟੈਕਨੀਕਲ ਤੇ ਮਤਲਬ ਉਹਨਾਂ ਨੂੰ ਗੁਰਨਾਮ ਸਿੰਘ ਨੂੰ ਕਿਹਾ ਸੀ ਸਬੂਤ ਕੁਛ ਉਹ ਪੇਸ਼ ਕਰ ਰਹੇ ਨੇ, ਜਿੱਦਾਂ ਹੀ ਉਹ ਪੇਸ਼ ਕਰਦੇ ਨੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਸੱਚੇ ਕਿ ਝੂਠੇ ਨੇ, ਤੇ ਜਿੱਦਾਂ ਹੀ ਪਾਇਆ ਜਾਂਦਾ ਤੁਰੰਤ ਸੀਨੀਅਰ ਅਫਸਰ ਧਿਆਨ ਚ ਲਿਆ ਕੇ ਜਿਹੜਾ ਲੀਗਲ ਐਕਸ਼ਨ ਲਿਆ ਜਾਊਗਾ ਇਹਨਾਂ ਦੇ ਖਿਲਾਫ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ।
Thank you, thank you ਜੀ, thank you.
ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।